ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਜੋ ਕਿ ਪਿੰਡ ਈਸਾ ਪੰਜਗਰਾਈਂ ਟੱਪਰੀ, ਜੋ ਕਿ ਪਵਨ ਕੁਮਾਰ ਆੜ੍ਹਤੀਆ, ਅੱਜ ਫਿਰ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ, ਕਾਨੂੰਗੋ, ਪਟਵਾਰੀ, ਜੋ ਕਿ ਅੱਜ ਫਿਰ ਲੈ ਕੇ ਦਖਲ ਲੈਣ ਵਾਸਤੇ ਈਸਾ ਪੰਜਗਰਾਈਂ ਆਪਣੀ ਜਿਹੜੀ ਜਥੇਬੰਦੀ ਨੇ ਕਈ ਸਾਲਾਂ ਤੋਂ ਉਹ ਦਖਲ ਨੂੰ ਰੋਕਿਆ ਸੀ। ਅੱਜ ਫਿਰ ਉਹ ਪ੍ਰਸ਼ਾਸਨ ਦੇ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਅੱਜ ਫਿਰ ਉਹ ਜਿਹੜਾ ਲੱਗਿਆ ਝੋਨਾ ਉਹਦੇ 'ਚ ਦਖਲ ਲੈਣ ਆ ਰਿਹਾ। ਅਸੀਂ ਅੱਜ ਫਿਰ ਜਥੇਬੰਦੀ ਉਵੇਂ ਫਿਰ ਬਰਕਰਾਰ ਖੜ੍ਹੀ ਹੈ। ਕੋਈ ਵੀ ਮੈਨੂੰ ਸੁਣਨ 'ਚ ਕੋਈ ਗੱਲ ਆਈ ਸੀ ਕਿ ਉਹ ਅੱਜ ਪ੍ਰਸ਼ਾਸਨ ਦੇ ਨਾਲ ਨਾਲ ਗੁੰਡੇ ਵੀ ਲਿਆ ਰਿਹਾ। ਕੋਈ ਵੀ ਇੱਥੇ ਜਾਨੀ ਮਾਨੀ ਨੁਕਸਾਨ ਜਾਂ ਕੋਈ ਲੜਾਈ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਹੁੱਲੜਬਾਜ਼ੀ ਹੁੰਦੀ ਏ, ਉਹਦਾ ਪਵਨ ਜ਼ਿੰਮੇਵਾਰ ਹੋਵੇਗਾ, ਨਾਲ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਨਾਲ ਕਾਨੂੰਗੋ ਤੇ ਪਟਵਾਰੀ ਜ਼ਿੰਮੇਵਾਰ ਹੋਣਗੇ। ਮੈਂ ਕੀ ਕੀਤਾ ਸੀ, ਮੈਂ DSP ਸਾਹਿਬ ਨੂੰ ਫੋਨ ਕਰਤਾ ਸੀ ਕਿ ਪਵਨ ਕੁਮਾਰ ਆੜ੍ਹਤੀਆ ਹੈ, ਉਹ ਜਿਹੜੇ ਅੱਜ ਗੁੰਡੇ ਲਿਆ ਕੇ ਤੇ ਅੱਜ ਜ਼ਬਰਦਸਤੀ ਕਬਜ਼ਾ ਲੈਣਾ ਚਾਹੁੰਦਾ ਹੈ, ਕਿਉਂਕਿ ਉਹਨੂੰ ਕੋਰਟ ਨੇ ਦਖਲ ਦਿੱਤੀ ਏ। ਪੁਲਿਸ ਸਾਨੂੰ ਕੁੱਟ ਕੇ ਸਾਡੇ ਕੋਲ ਕਬਜ਼ਾ ਲੈ ਜਾਵੇ, ਉਹ ਗੱਲ ਵੱਖਰੀ ਏ। ਪੁਲਿਸ ਸਾਨੂੰ ਕੁੱਟ ਕੇ ਜੋ ਮਰਜ਼ੀ ਕਰ ਲਵੇ, ਅਸੀਂ ਉਹ ਤਸ਼ੱਦਦ ਝੱਲਣ ਨੂੰ ਤਿਆਰ ਹਾਂ। ਪਰ ਜੇ ਕਿਤੇ ਗੁੰਡੇ ਪਵਨ ਨੇ ਲੈ ਕੇ ਆ ਗਿਆ ਤੇ ਜਿਹੜੇ ਪਵਨ ਦਾ ਹੈ ਰੂਮਾਂ ਧੁਮਾਂ, ਪਵਨ ਦੀ ਜ਼ਿੰਦਗੀ, ਪਵਨ ਦਾ ਰੰਗ ਸਾਕ ਜਿਹੜਾ ਉਹ ਦੁਨੀਆ ਤੇ ਨਹੀਂ ਛੱਡਾਂਗੇ। ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਖਾਲੀ ਹੱਥਾਂ ਨਾਲ ਲੜਾਈ ਲੜਦੀ ਹੈ, ਖਾਲੀ ਹੱਥਾਂ ਨਾਲ ਲੜਾਈ ਲੜਦੀ ਹੈ, ਵਿਰੋਧ ਖਾਲੀ ਹੱਥਾਂ ਨਾਲ ਹੋਵੇਗਾ। ਪਰ ਜੋ ਪੁਲਿਸ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦਾ ਕੋਈ ਸਾਡੇ ਤੇ ਤਸ਼ੱਦਦ ਕੀਤਾ ਜਾਂ ਪਵਨ ਨੇ ਕਿਸੇ ਤਰ੍ਹਾਂ ਦਾ ਗੁੰਡਿਆਂ ਤੋਂ ਤਸ਼ੱਦਦ ਕਰਾਇਆ, ਉਹਦੀ ਭਰਪਾਈ ਅੱਜ ਨਾ ਕੱਲ੍ਹ ਹੋਣੀ। ਇਸ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੋ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਉਹਦਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਤੇ ਨਾਲ ਪਵਨ ਆੜ੍ਹਤੀਆ ਜ਼ਿੰਮੇਵਾਰ ਹੋਵੇਗਾ। ਇਹ ਸਾਡੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਚਲੋ ਜੀ।